ਲੋਕ ਸਿੱਪ ਸੈਨਾ ਆਗੂ ਅਮਿਤ अरोड़ा ਦਾ ਪੈ ਗਿਆ ਸਾਬਕਾ ਐਮਪੀ ਸਿਮਰਂਜੀਤ ਮਾਨ ਦੇ ਨਾਲ ਪੇਚਾ ਬਿਤੇ ਦਿਨੀ ਸਿੱਪ ਸੈਨਾ ਆਗੂ ਦੇ ਬਾਰੇ ਇਹ ਸਿਮਰਂਜੀਤ ਮਾਨ ਤੋਂ ਪੁੱਛਿਆ ਗਿਆ ਸੀ ਸਵਾਲ ਕੀ ਸਿੱਪ ਸੈਨਾ ਦੇ ਆਗੂ ਪਾਕਿਸਤਾਨ ਜਾਣਾ ਚਾਹੁੰਦੇ ਨੇ ਤਾਂ ਸਿਮਰਂਜੀਤ ਮਾਨ ਕਹਿੰਦਾ ਇਹ ਅਸੀਂ ਦੁੱਧ ਵੀ ਉਹਨਾਂ ਨੂੰ ਪਲਾਵਾਂਗੇ ਜਾਣ ਹੋ ਪਾਕਿਸਤਾਨ ਅਸੀਂ ਜ਼ਖਮਾਂ ਤੇ ਮਲਮ ਵੀ ਲਾਵਾਂਗੇ ਅਸੀਂ ਰੈੱਡ ਕਰਾਸ ਦਾ ਟੈਂਟ ਵੀ ਲਗਾ ਦਾਂਗੇ ਕਹਿੰਦੇ ਪਰ ਜੇ ਨਾ ਗਏ ਫਿਰ ਅਸੀਂ ੱਟਕੇ ਮਾਰ ਕੇ ਭੇਜਾਂਗੇ ਤਾਂ ਸਿਮਰਨਜੀਤ ਸਿੰਘ ਮਾਨ ਦੇ ਇਸ ਬਿਆਨ ਤੋਂ ਕਾਫੀ ਭੜਕਦੇ ਹੋਏ ਨਜ਼ਰ ਆਏ ਨੇ ਸ਼ਿਵ ਸੈਨਾ ਦੇ ਆਗੂ ਅਮਿਤ अरोड़ा ਤਾਂ ਆਖਿਰ ਅਜਿਹਾ ਕੁਝ ਬੋਲ ਦਿੱਤਾ ਜਿਸ ਨੂੰ ਸੁਣ ਕੇ ਸ਼ਾਇਦ ਜੈ ਸ਼੍ਰੀ கிருஷ்ਣਾ ਜੈ ਸ਼੍ਰੀ ਰਾਦੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸਦ ਪਰ ਬਣਾ ਰਹੇ ਬਾਂਕੇ ਵਿਹਾਰੀ ਕਿਰਪਾ ਸਦਾ ਸਦ ਪਰ ਬਣੀ ਰਹੇ ਦੋਸਤੋ ਮੈਂ ਤੁਹਾਡਾ ਆਪਣਾ ਸ਼ੇਰ ਜਿਹਨੂੰ ਤੁਸੀਂ ਸ਼ੇਰ ਕਹਿੰਦੇ ਹੋ ਲਾਇਨ ਕਹਿੰਦੇ ਹੋ ਇੱਕੋ ਹੀ ਨਾਮ ਲਾਇਨ ਸ਼ੇਰ ਦੋਸਤੋ ਅੱਜ ਉਸ ਗੱਦਾਰ ਦਾ ਜਵਾਬ ਦੇ ਰਿਹਾ ਵਾਂ ਜਿਨੇ ਬਹੁਤ ਹੀ ਬਦੀ ਸ਼ਤਾਬ ਬਹੁਤ ਹੀ ਬਦੀ ਭਾਸ਼ਾ ਬੋਲੀ ਹੈ ਸਾਡੇ ਅੰਦਰ ਤੇ ਖੂਨ ਹੈ ਅਸੀਂ ਲੁਆਇਨ ਆ ਅਸੀਂ ਦੇਸ਼ ਭਗਤ ਆ ਮੈਂ ਫਿਰ ਕਹਿ ਰਿਹਾ ਕੀ ਭੇਜ ਦੋ ਮੈਨੂੰ ਪਾਕਿਸਤਾਨ ਬੰਬ ਲਾ ਕੇ ਆ ਸ਼ੇਰ ਆ ਮੈਂ ਵੀ ਥੋੜਾ ਲੁਆਇਨ ਡਰਦਾ ਨਹੀਂ ਇਹ ਮੈਂ ਜਵਾਬ ਦੇ ਰਿਹਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਜਵਾਬ ਦੇ ਰਿਹਾ ਵਾਂ ਕਿ ਅਸੀਂ ਤੇ ਦੇਸ਼ ਨਾਲ ਆਪਣੇ ਪਿਆਰ ਕਰਦੇ ਆ ਆਪਣੇ ਵਤਨ ਨਾਲ ਪਿਆਰ ਕਰਦੇ ਆ ਕਿਉਂਕਿ ਅਸੀਂ ਹਿੰਦੂਸਤਾਨੀ ਆ ਅਸੀਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਹੁੰਦੇ ਆ ਅਸੀਂ ਪਰਵਾਹ ਨਹੀਂ ਕਰਦੇ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਉਹਨੇ ਗੱਲ ਬੋਲੀ ਸੀ ਦੁੱਧ ਤੇ ਘਿਓ ਦੀ ਦੁੱਧ ਤੇ ਘਿਓ ਦੀ ਲੋੜ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਜੀ ਉਹ ਤੁਹਾਨੂੰ ਐ ਸ਼ੇਰਾਂ ਨੂੰ ਨਹੀਂ ਹੁੰਦੀ ਇਹ ਬੱਬਰ ਸ਼ੇਰ ਹੈ ਸ਼ੇਰਸ ਨਾਲ ਲਵਾਇਨ ਸ਼ੇਰਾਂ ਨੂੰ ਦੁੱਧ ਕਿਉਂ ਦੀ ਲੋੜ ਨਹੀਂ ਹੁੰਦੀ ਕਿਉਂਕਿ ਅਸੀਂ ਤੇ ਉਹ ਹਾਂ ਕਿਉਂਕਿ ਤੁਸੀਂ ਆਪ ਦੇਖੋ ਇਹ ਚੀਜ਼ ਤੁਹਾਨੂੰ ਲੋੜ ਹੈ ਕਿਉਂਕਿ ਜਿਹੜੀ ਤੁਹਾਡੇ ਅੰਦਰ ਪ੍ਰੇਰਿਤ ਹੈ ਨਾ ਮੈਨੂੰ ਜੱਚੀ ਨਹੀਂ ਹੈਗੀ ਆਪਾਂ ਰਹਿ ਦੇ ਪੰਜਾਬ ਚ ਰਹਿਆ ਰਹਿ ਕੇ ਆਪਾਂ ਹਿੰਦੁਸਤਾਨ ਚ ਰਹਿਆ ਕਿ ਆਪਾਂ ਬੋਲ ਜੀ ਰਹਿਆ ਸੋ ਤੁਹਾਨੂੰ ਵੀ ਚਾਹੀਦਾ ਸੀ ਇਹ ਬਿਆਨ ਦੇਣਾ ਕਿ ਅੰਮੀ ਤਰੋੜਾ ਮੈਂ ਤੇਰੇ ਸਾਥ ਹਾਂ ਮੈਂ ਵੀ ਤੇਰੇ ਸਾਥ ਚਲੂੰਗਾ ਬੰਬ ਲਗਾ ਕੇ ਮੁਝੇ ਹਿੰਦੁਸਤਾਨ ਸਰਕਾਰ ਭੇਜੇ ਸੋ ਇਹ ਬਿਆਨ ਦੇਣਾ ਚਾਹੀਦਾ ਤਾ ਸਿੰਗੂ ਜੀ ਸੀ ਮਾਲ ਔਰ ਕੀ ਬਿਆਨ ਦੇਗਾ ਤੁਸੀਂ ਮੈਂ ਕਹਿੰਦਾ ਕਿ ਅੱਜ ਤੂੰ ਮੇਰਾ ਮਨ ਖਟਾ ਹੋਇਆ ਤੁਹਾਡੇ ਤੋਂ ਮੇਰਾ ਮਨ ਕਹਿੰਦਾ ਕਿ ਜਿਹੜਾ ਤੁਹਾਡਾ ਵੀ ਡੀਐਨਏ ਟੈਸਟ ਹੋਣਾ ਚਾਹੀਦਾ ਵੈ ਕਿ ਤੁਸੀਂ ਕਿਸ਼ ਦੇਸ਼ ਦੇ ਹੋ ਕਿੱਥੇ ਦੇ ਹੋ ਇਹ ਤੁਹਾਨੂੰ ਵੀ ਪਤਾ ਹੈ ਤੋ ਤੁਹਾਡਾ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਕੌਣ ਹੋ ਮਤਲਬ ਮੈਨੂੰ ਸਮਝ ਨਹੀਂ ਆਈ ਤੁਹਾਡੇ ਬਿਆਨ ਦੀ ਤੁਸੀਂ ਜਿਹੜੀ ਗੱਲ ਕੀਤੀ ਕਿ ਮਲਮ ਪੱਟੀ ਮਲਮ ਪੱਟੀ ਦੀ ਨਾਲ ਲਗਾਵਾਂਗੇ ਮਲਮ ਪੱਟੀਆਂ ਦੀ ਲੋੜ ਤੁਹਾਨੂੰ ਐ ਸਿਗਨਜੀ ਸਿੰਘ ਮਾਨ ਜੀ ਸ਼ੇਰਾਂ ਨੂੰ ਲੋੜ ਨਹੀਂ ਹੁੰਦੀ ਮਲਮ ਪੱਟੀਆਂ ਦੀ ਇਹ ਸ਼ੇਰ ਕੱਲ ਲੁਆਏਂ ਅੰਮ੍ਰਿਤੋੜਾ ਕੱਲ ਅੰਮ੍ਰitsar ਜਾ ਰਿਹਾ ਅੰਮ੍ਰਿਤਸਰ ਕੱਲ ਅੰਮ੍ਰitsar ਲੁਆਏਂ ਜਾ ਰਿਹਾ ਔਰ ਅੰਮ੍ਰitsar ਜਾ ਕੇ ਪ੍ਰੈਸ ਵੀ ਕਰੇਗਾ ਔਰ ਤੁਹਾਨੂੰ ਦੱਸ ਰਿਹਾ ਕਿ ਇਹ ਟਾਰੀ ਬਾਗਾ ਬਾਰਡਰ ਵੀ ਜਾਏਗਾ ਤੁਸੀਂ ਦੇਖ ਲੈਣਾ ਐ ਹੋ ਸ਼ੇਰ ਐ ਪਰਵਾਹ ਨਹੀਂ ਕਰਦਾ ਸਿਰਫ ਪਿਆਰ ਕਰਦਾ ਆਪਣੇ ਪੰਜਾਬ ਨਾਲ ਆਪਣੇ ਵਤਨ ਨਾਲ ਔਰ ਆਪਣੇ ਹਿੰਦੁਸਤਾਨ ਨਾਲ ਭਾਰਤ ਨਾਲ ਸੋ ਤੁਹਾਨੂੰ ਸਮਝ ਜੀ ਮਾਂ ਜੀ ਇੱਕ ਚੀਜ਼ ਚਾਹੀਦੀ ਸੀ ਏ ਕਿ ਤੁਸੀਂ ਆਪਣਾ ਜਿਹੜਾ ਗੱਲ ਕਰਦੇ ਆਪਾਂ ਪੰਜਾਬ 'ਚ ਰਹਿੰਦੇ ਆ ਇਹ ਕਹਿੰਦੇ ਮੋਦੀ ਸਾਹਿਬ ਅੱਜ ਪੰਜਾਬ ਦੀ 140 ਕਰੋੜ ਜਨਤਾ ਦੇਖੋ ਮੋਦੀ ਸਾਹਿਬ ਦਾ ਸਾਥ ਦੇ ਰਹੀ ਹੈ ਮੈਂ ਤੇ ਮੋਦੀ ਸਾਹਿਬ ਨੂੰ ਕਹਿੰਦਾ ਮੋਦੀ ਸਾਹਿਬ ਕਿਉਂ ਵੇਟ ਕਰ ਰਹੇ ਹੋ ਤੁਸੀਂ ਕਿਉਂ ਇਦਾਂ ਹੀ ਕ੍ਰੇਟ ਕਰ ਰਹੇ ਹੋ ਤੁਹਾਨੂੰ ਵੇਟ ਨਹੀਂ ਕਰਨੀ ਚਾਹੀਦੀ ਕਿਉਂਕਿ 140 ਕਰੋੜੀ ਆਬਾਦੀ ਮੋਦੀ ਸਾਹਿਬ ਤੁਹਾਡੇ ਨਾਲ ਹੈ ਇਹ ਸ਼ੇਫ ਤੋਂ ਲੁਆਇਨ ਬੱਬਰ ਸ਼ੇਰਾਂ ਦੀ ਪਾਰਟੀ ਤੁਹਾਡੇ ਨਾਲ ਹੈ ਇਹ ਸਿਮਰਨਜੀਤ ਸਿੰਘ ਮਾਨ ਦਾ ਵੀ ਦੋ ਟੁਕ ਜਵਾਬ ਮੈਂ ਦਿਨਾ ਵਾ ਜੈਸੇ ਤੇ ਮੈਂ ਚੰਗਾ ਨਹੀਂ ਸਮਝਿਆ ਸੀ ਜਵਾਬ ਦੇਣਾ ਪਰ ਮੈਨੂੰ ਲੋੜ ਪੈ ਗਈ ਕਿਉਂਕਿ ਪੰਜਾਬ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵਰਗੇ ਗੱਦਾਰ ਲੰਦੇ ਗੱਦਾਰ ਜਿਨ੍ਹਾਂ ਦੀ ਸੋਚ ਕੀ ਹੈ ਖਾਲਸਤਾਨੀ ਸੋਚ ਔਰ ਅੱਜ ਪਤਾ ਲੱਗਦਾ ਹੈ ਸਿਮਰਨਜੀਤ ਸਿੰਘ ਮਾਨ ਕਿ ਤੇਰੇ ਅੰਦਰ ਦੇਸ਼ ਭਗਤੀ ਨਹੀਂ ਹੈਗੀ ਤੇਰੇ ਅੰਦਰ ਸਿਰਫ ਸੋਚ ਹੈਗੀ ਆ ਖਾਲਸਤਾਨੀ ਸੋਚ ਇਸ ਲਈ ਮੈਂ ਤੈਨੂੰ ਜਵਾਬ ਦੇਣਾ ਸਹੀ ਸਮਝਿਆ ਕਿਉਂ ਤੇਰਾ ਗਾਜ਼ਾ ਜਵਾਬ ਦੇਣਾ ਜ਼ਰੂਰੀ ਸੀਗਾ ਕਿਉਂਕਿ ਦੇਸ਼ ਭਗਤਾਂ ਦੇ ਮਨ ਨੂੰ ਦੁੱਖ ਲੱਗਾ ਪਹਿਲਗਾਮ ਦੇ ਵਿੱਚ ਜਿਹੜੀ ਹੱਤਿਆ ਹੋਈ ਸ਼ਰੇਆਮ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ ਤੈਨੂੰ ਪਾਕਿਸਤਾਨ ਨੂੰ ਸ਼ਿਵਨਿੰਦਰ ਸਿੰਘ ਮਾ ਜਵਾਬ ਦੇਣਾ ਚਾਹੀਦਾ ਸੀਗਾ ਅਸੀਂ ਦੇਸ਼ ਭਗਤ ਸਾਡੇ ਹਿੰਦੂ ਭਰਾ ਚੋਣ-ਚੋਣ ਕੇ ਪਹਿਲਗਾਮ 'ਚ ਮਾਰੇਗੇ ਸਾਡਾ ਮਨ ਦੁਖਿਆ ਮਨ ਰੋਇਆ ਕਿਉਂਕਿ ਮੈਂ ਹਿੰਦੁਸਤਾਨੀ ਆ ਮੈਂ ਹਿੰਦੂ ਆ ਪਰ ਤੇਨੂੰ ਤੇਰਾ ਮਨ ਨਹੀਂ ਦੁਖਿਆ ਸ੍ਰੀਮਨ ਸਿੰਘ ਮਾਨ ਤੇਰਾ ਮਨ ਕਿਉਂ ਨਹੀਂ ਦੁਖਿਆ ਕਿ ਤੇਰੀ ਜਿਹੜੀ ਮਾਈਂਡ ਐ ਖਾਲਸਤਾਨੀ ਸੋਚ ਦਾ ਤੇਰਾ ਮਾਈਂਡ ਐ ਅਸੀਂ ਪੰਜਾਬ ਚ ਰਹਿੰਦੇ ਆ ਸਾਡਾ ਵਧੀਆ ਭਾਈਚਾਰਾ ਵੈ ਅਸੀਂ ਸਭ ਭਾਈ ਆ ਹਿੰਦੂ ਸਿੱਖ ਮੁਸਲਮਾਨ ਸਾਰੇ ਅਸੀਂ ਭਾਈ ਭਾਈ ਕਹਿੰਨੇ ਆ ਪਰ ਤੇਰੀ ਮਨਸ਼ਾ ਠੀਕ ਨਹੀਂ ਹੈਗੀ ਤੂੰ ਜਿਹੜਾ ਜਵਾਬ ਦਿੱਤਾ ਦੁੱਧ ਕਿਉਂ ਦਾ ਤੂੰ ਜਿਹੜਾ ਜਵਾਬ ਦਿੱਤਾ ਸਾਨੂੰ ਕੀ ਪਟੀਆਂ ਲਾ ਕੇ ਧੱਕਾ ਮਾਰੇਗਾ ਉਹ ਧੱਕਾੜੀਏ ਸ਼ੇਰ ਨੇ ਆਪ ਜਾਣ ਨੂੰ ਤਿਆਰ ਨੇ ਬੰਬ ਲਾ ਕੇ ਪਾਕਿਸਤਾਨ ਪਰਵਾਹ ਨਹੀਂ ਕਰਦੇ ਬਸੇ ਮੋਦੀ ਸਾਹਿਬ ਨੂੰ ਕਹਰੇ ਮੋਦੀ ਸਾਹਿਬ ਮੇਰੀ ਸ਼ੇਰ ਚ ਨਾਲ ਲੁਆਏ ਮੇਰੇ ਹਿੰਦੂ ਭਰਾ ਜਿੰਨੇ ਵੀ ਨੇ ਬੱਬਰ ਸ਼ੇਰ ਨੇ ਇਹ ਤਿਆਰ ਨੇ ਪਾਕਿਸਤਾਨ ਬੰਬ ਲਾ ਕੇ ਜਾਣ ਨੂੰ ਤੁਸੀਂ ਭੇਜੋ ਪਰ ਮੈਂ ਕਹਿੰਦਾ ਸਮਝ ਨਹੀਂ ਸੀ ਮਾੜੇ ਤੇਰੀ ਸੋਚ ਪਤਾ ਲੱਗ ਗਈ ਸਾਨੂੰ ਕਿ ਤੂੰ ਕਿਸ ਸੋਚ ਦਾ ਮਾਲਕ ਹੈ ਜਿਹੜੀ ਦੁੱਧ ਕਿਉਂ ਦੀ ਲੋੜ ਉਹ ਤੇਰੇ ਸ਼ਰੀਰ ਨੂੰ ਹੈ ਤੂੰ ਚੇਲ ਨਹੀਂ ਪਾ ਰਿਆ ਐ ਤੂੰ ਖਾ ਵੀ ਸੁਣਨ ਦੀ ਸੀ ਮਾਰ ਇਹ ਤੈਨੂੰ ਖਾਣਾ ਪੀਣਾ ਚਾਹੀਦਾ ਦੁੱਧ ਕਿਉ ਇਹ ਤੇਰੇ ਸਰੀਰ ਨੂੰ ਲੋੜ ਹੈ ਨਾ ਕਿ ਇਹ ਸ਼ੇਰ ਸੈਨਿਕਾਂ ਦੀ ਸ਼ੇਰ ਸੈਨਿਕਾਂ ਦੇਖ ਲੈ ਆਪ ਬੈਠੇ ਸ਼ੇਰ ਸੈਨਿਕ ਹੱਟੇ ਖੱਟੇ ਪਰਵਾਹ ਨਹੀਂ ਕਰਦੇ ਇਦਾਂ ਹੀ ਸ਼ੇਰ ਸੈਨਿਕਾਂ ਦੀ ਟੀਮ ਪੂਰੇ ਪੰਜਾਬ ਦੇ ਪੂਰੇ ਹਿੰਦੁਸਤਾਨ 'ਚ ਕੰਮ ਕਰਦੀ ਹੈ ਜਿਹੜਾ ਕਿਸੇ ਦਾ ਪਰਵਾਹ ਨਹੀਂ ਕਰਦੀ ਸਿਰਫ ਆਪਣੇ ਵਤਨ ਨਾਲ ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀ ਹੈ ਦੇਖ ਸ਼ੇਰਨੀ ਮੇਰੀ ਸ਼ੇਰਨੀ ਕੌਣ ਸ਼ੈਲੀ ਠਾਕੁਰ ਦੇਖ ਉਹ ਵੀ ਮੇਰੀ ਜਨਾਨੀ ਹੈ ਦੇਖ ਸ਼ਰੀ ਠਾਕੁਰ ਦੇਖ ਕਿਦਾਂ ਠੋਕ ਕੇ ਕਹਿ ਰਹੀ ਹੈ ਮੈਂ ਵੀ ਤੁਹਾਡੇ ਨਾਲ ਚੱਲਾਂਗੀ ਰੋੜਾ ਜੀ ਸ਼ੇਰ ਸਾਹਿਬ ਮੈਂ ਵੀ ਨਹੀਂ ਡਰਦੀ ਮੈਂ ਵੀ ਮੈਂ ਕਹਿੰਨਾ ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀ ਆ ਭਾਰਤ ਨਾਲ ਪਿਆਰ ਕਰਦੀ ਆ ਇਤਾਂ ਹੀ ਮੈਂ ਕਹਿੰਨਾ ਹਰ ਕਿਸੇ ਜਜ਼ਬਾ ਹੋਣਾ ਚਾਹੀਦਾ ਹੈ ਹਿੰਦੂ ਹਿੰਦੂ ਜੀ ਜਜ਼ਬਾ ਹੋਣਾ ਚਾਹੀਦਾ ਹਰ ਭਾਰਤੀ ਜਜ਼ਬਾ ਹੋਣਾ ਚਾਹੀਦਾ ਉਹ ਜਜ਼ਬਾ ਸਾਡੇ ਚ ਬੋਲਦਾ ਵਾ ਕਿਉਂਕਿ ਅਸੀਂ ਪਿਆਰ ਕਰਦੇ ਆ ਆਪਣੇ ਵਤਨ ਨਾਲ ਆਪਣੇ ਹਿੰਦੁਸਤਾਨ ਨਾਲ ਮੇਰਾ ਭਾਰਤ ਜਿੰਦਾਬਾਦ ਹੈ ਮੇਰਾ ਪੰਜਾਬ ਜਿੰਦਾਬਾਦ ਹੈ ਮੇਰਾ ਹਿੰਦੁਸਤਾਨ ਜਿੰਦਾਬਾਦ ਹੈ ਪਾਕਿਸਤਾਨ ਮੁਰਦਾਬਾਦ ਹੈ ਆਤੰਕਵਾਦ ਮੁਰਦਾਬਾਦ ਹੈ ਆਤੰਕਵਾਦ ਦਾ ਸਫਾਇਆ ਹੋ ਕਰੇਗਾ ਕਿਉਂਕਿ 140 ਕਰੋੜ ਦੀ ਆਬਾਦੀ ਹਿੰਦੁਸਤਾਨ ਦੀ ਭਾਰਤ ਦੀ ਮੋਦੀ ਸਾਹਿਬ ਦੇ ਨਾਲ ਹੈ ਮੋਦੀ ਸਾਹਿਬ ਹਰ ਹਿੰਦੂ ਚਾਹੁੰਦਾ ਹੈ ਹਰ ਭਾਰਤੀ ਚਾਹੁੰਦਾ ਹੈ ਔਰ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਤੁਸੀਂ ਪਾਕਿਸਤਾਨ ਦੀ ਧੱਜੀਆਂ ਉਡਾ ਲਓ ਪਾਕਿਸਤਾਨ ਨੂੰ ਖਤਮ ਕਰ ਦਿਓ ਪਾਕਿਸਤਾਨ ਦਾ ਸਫਾਇਆ ਕਰ ਦੋ ਉਸ ਦਿਨ ਸਾਡੇ ਮਨਾਂ ਨੂੰ ਸਕੂਨ ਮਿਲੇਗਾ ਜਿਹੜੇ 17 ਪਰਿਵਾਰ 28 ਪਰਿਵਾਰ ਜਿਹੜੇ ਉਹਨਾਂ ਦੇ ਪਰ ਬੱਚੇ ਸ਼ਹੀਦ ਹੋਏ ਨੇ ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਸਿਮਰਨਜੀਤ ਸਿੰਘ ਮਾਲ ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਕਿ ਤੁਹਾਡੇ ਘਰ ਦਾ ਕੋਈ ਜੀ ਨਹੀਂ ਗਿਆ ਨਾ ਉਸ ਪਰਿਵਾਰਾਂ ਦੇ ਜੀ ਗਏ ਨੇ ਮੈਂ ਉਸ ਪਰਿਵਾਰਾਂ ਦੇ ਨਾਲ ਆ ਸ਼ੇਵਸ ਨਾਲ ਲੁਆਇਲ ਉਸ ਪਰਿਵਾਰਾਂ ਦੇ ਨਾਲ ਬੇਸ਼ੱਕ ਮੈਂ ਕਹਿੰਨਾ ਕਿ ਸਿਮਰਨਜੀਤ ਸਿੰਘ ਮਾਨ ਨੇ ਇੱਕ ਚੀਜ਼ ਦੀ ਸੋਚਣੀ ਚਾਹੀਦੀ ਹੈ ਕਿਉਂਕਿ ਇਹਦਾ ਜਿਹੜਾ ਦਿਮਾਗ ਹੈ ਸੰਤੁਮਾਗੀ ਸੰਤੁਲਨ ਹੈ ਸਿਮਰਨਜੀਤ ਸਿੰਘ ਮਾਨ ਦਾ ਇਹ ਖਰਾਬ ਹੋ ਚੁੱਕਿਆ ਹੈ ਖਰਾਬ ਇਸ ਲਈ ਡਾਕਟਰੀ ਇਲਾਜ ਲਈ ਮੇਰਾ ਸ਼ਹਿਰ ਚੋਂ ਲਵਾਇਨ ਮੈਂ ਅੰਮੀ ਤੁਰੜਾ ਡਾਕਟਰ ਸਾਹਿਬ ਦੇ ਪੈਸੇ ਮੈਂ ਭੇਜਾਂਗਾ ਸਿਮਰਨਜੀਤ ਸਿੰਘ ਮਾਨ ਦਾ ਸੰਤੁਲਨ ਜਿਹੜਾ ਖਰਾਬ ਹੋਇਆ ਹੋਇਆ ਹੈ ਇਹ ਆਪਣੇ ਦਿਮਾਗ ਦਾ ਇਲਾਜ ਕਰਾਵੇ ਇਹ ਦਿਮਾਗ ਨੂੰ ਸਹੀ ਰੱਖੇ ਕਿਉਂਕਿ ਇਹ ਪੰਜਾਬ 'ਚ ਰਹਿ ਰਿਹਾ ਹੈ ਹਿੰਦੁਸਤਾਨ 'ਚ ਰਹਿ ਰਿਹਾ ਹੈ ਭਾਰਤ 'ਚ ਰਹਿ ਰਿਹਾ ਹੈ ਔਰ ਇਹਨੂੰ ਭਾਰਤ ਦੀ ਸੋਚ ਸੋਚਣੀ ਚਾਹੀਦੀ ਹੈ ਔਰੇ ਸੋਟ ਮੇਸ਼ਾ ਮਨਸ਼ਾ ਹਮੇਸ਼ਾ ਮਾਹੌਲ ਵੀ ਖਰਾਬ ਕਰਨ ਦੀ ਗੱਲ ਕਰਦਾ ਸੀ ਮੇਨੂੰ ਸੀ ਮਾਰ ਸਰਕਾਰਾਂ ਨੂੰ ਵੀ ਚਾਹੀਦਾ મોદી ਸਾਹਿਬ ਨੂੰ ਵੀ ਚਾਹੀਦਾ ਕਿ ਐਨ ਸਿੰਘ ਮਨਜੀਤ ਸਿੰਘ ਮੰਨ ਤੇ ਨਾਥ ਪਵੇ ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸਿਮਰਜੀਤ ਸਿੰਘ ਬਾਦ ਮੰਨ ਤੇ ਨਾਥ ਪਵੇ ਕਿਉਂਕਿ ਜਿਹੜੀ ਇਹਨੇ ਗੱਲ ਕੀਤੀ ਹੈ ਦੇਸ਼ ਭਗਤਾਂ ਨੂੰ ਦੇਸ਼ ਭਗਤਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ ਦੇਸ਼ ਭਗਤਾਂ ਅਸੀਂ ਅਸੀਂ ਤੇ ਹਮੇਸ਼ਾ ਤਿਆਰ ਰਹਿੰਦੇ ਆ ਵਤਨ ਲਈ ਕਿਉਂਕਿ ਅਸੀਂ ਉਹ ਮੈਂ ਕਹਿੰਦਾ ਅਸੀਂ ਉਹ ਆ ਕਿ ਜਿਹੜੇ ਸ਼ੇਰ ਸੈਨਿਕ ਜਿਨ੍ਹਾਂ ਨੇ ਅੱਤਵਾਦ ਦੇ ਟਾਈਮ ਅੰਤਕਵਾਦੀਆਂ ਦਾ ਵਿਰੋਧ ਕੀਤਾ ਔਰ ਆਤਕਵਾਦ ਤੋਂ ਡਰਦੇ ਨਹੀਂ ਮੇਰੇ ਸ਼ੇਰ ਸੈਨਿਕ ਮੈਂ ਫਿਰ ਕਹਿ ਰਿਹਾ ਸਮਰਨਜੀਤ ਸਿੰਘ ਮਾ ਸੋਚ ਲੈ ਮੈਂ ਫਿਰ ਕਹਿ ਰਿਹਾ ਨਾ ਕਦੀ ਅਸੀਂ ਅੱਤਵਾਦ ਤੋਂ ਡਰਿਆ ਨਾ ਕਦੀ ਡਰਾਂਗੇ ਅੰਤਕਵਾਦ ਦਾ सफाया ਹੋ ਕੇ ਰੇਗਾ ਔਰ ਮੇਰੇ ਸ਼ੇਰ ਸੈਨਾ ਦੇ ਲੋਇਨ ਜਿੰਨੇ ਵੀ ਨੇ ਬੱਬਰ ਸ਼ੇਰ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਨਗੇ ਅੰਤਕਵਾਦ ਦਾ ਔਰ ਕੱਲ ਸ਼ੇਰ ਜਾ ਰਿਹਾ ਲੋਇਨ ਜਾ ਰਿਹਾ ਕਿੱਥੇ ਅੰਮ੍ਰਿਤਸਰ ਬਾਗਾ ਬਾਰਡਰ ਵੀ ਜਾਊਗਾ ਔਰ ਮੈਂ ਕਹਿੰਦਾ ਕਿ ਇਹ ਸ਼ੇਰ ਹੈ ਲੁਆਏ ਅੰਮਿਤ ਰੋੜਾ ਪਰਵਾਹੀ ਕਰਦਾ ਕਿਉਂਕਿ ਆਪਣੇ ਵਤਨ ਨਾਲ ਆਪਣੇ ਫੌਜੀਆ ਨਾਲ ਆਪਣੇ ਪੰਜਾਬ ਪੁਲਿਸ ਨੂੰ ਹਮੇਸ਼ਾ ਸਲੂਟ ਕਰਦਾ ਕਿਉਂਕਿ ਸਾਡੇ ਦੇਸ਼ ਦੀ ਸੁਰੱਖਿਆ ਹਮੇਸ਼ਾ ਇਹਨਾਂ ਨੇ ਬਹੁਤ ਵਧੀਆ ਕੀਤੀ ਹੈ ਔਰ ਮੈਨੂੰ ਮਾਣ ਵੀ ਹੈ ਮੇਰੀ ਪੰਜਾਬ ਸਰਕਾਰ ਤੇ ਔਰ ਮੈਨੂੰ ਮਾਣ ਵੀ ਹੈ ਮੋਦੀ ਸਾਹਿਬ ਤੇ ਇਹ 140 ਕਰੋੜ ਦੀ ਆਬਾਦੀ ਜਿਹੜੀ ਅਸੀਂ ਦੇਖ ਰਹੇ ਆ ਅਸੀਂ ਮੋਦੀ ਸਾਹਿਬ ਤੇ ਵਿਸ਼ਵਾਸ ਕਰ ਰਹੇ ਆ ਕਿ ਮੋਦੀ ਸਾਹਿਬ ਜਿਹੜਾ ਪਾਕਿਸਤਾਨ ਦਾ ਸਫਾਇਆ ਕਰਨਗੇ ਔਰ ਮਾਨ ਸਾਹਿਬ ਸਾਡੇ ਜਿਹੜੇ ਆਪਣਾ ਭਵੰਤਪਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਬਹੁਤ ਵਧੀਆ ਪੰਜਾਬ ਲਈ ਕੰਮ ਕਰ ਰਿਹਾ ਮੇਰੇ ਨਾਲ ਦਿਲੋਂ ਸਹੂਡ ਕਰਦਾ ਪਰ ਮਾਨ ਸਾਹਿਬ ਨੂੰ ਆਪਣੇ ਭਵੰਤਪਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਇਹ ਸਿਮਰਨ ਜੀ ਜੀ ਮਾਨ ਤੇ ਇਹਨਾਂ ਦੇ ਜਿਹੜਾ ਮੂੰਹ ਤੇ ਤਾਲਾ ਲਗਾਇਆ ਜਾਵੇ ਕਿਉਂਕਿ ਇਹ ਉਹ ਸ਼ਖਸ ਹੈ ਜਿੰਨੇ ਹਮੇਸ਼ਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜਿਹੜਾ ਸਿਮਰਨ ਜੀ ਜੀ ਮਾਨ ਅੱਜ ਸਾਨੂੰ ਪਤਾ ਲੱਗ ਗਿਆ ਕਿ ਤੇਰੇ ਅੰਦਰ ਜਿਹੜਾ ਤੂੰ ਭਾਰਤ ਦਾ ਨਮਕ ਖਾਦਾ ਹੈ ਹਿੰਦੁਸਤਾਨ ਦਾ ਨਮਕ ਖਾਦਾ ਹੈ ਮੈਂ ਕਹਿੰਦਾ ਕਿ ਤੈਨੂੰ ਜਵਾਬ ਦੇਣਾ ਚਾਹੀਦਾ ਤੈਨੂੰ ਜਵਾਬ ਜਣਾ ਪਏਗਾ ਇਸ ਗੱਲ ਦਾ ਕਿ ਤੂੰ ਇਹ ਗੱਲ ਬੋਲੀ ਕਿੱਦਾਂ ਤੂੰ ਇਹ ਮੈਚ ਕਿਉਂ ਕੀਤੀ ਇਹ ਗੱਲ ਤੈਨੂੰ ਬੋਲੀ ਕਿੱਦਾਂ ਕਿ ਤੇਸ਼ਪਖਤਾ ਨੂੰ ਤੂੰ ਗਲਤ ਬੋਲ ਰਿਹਾ ਵੈ ਦੇਸ਼ਪਖਤਾ ਨੂੰ ਤੂੰ ਗਲਤ ਗੱਲ ਕਹਿ ਰਿਹਾ ਵੈ ਕਿ ਮਲਮਪੱਟੀ ਦੀ ਲੋੜ ਮਲਮਪੱਟੀ ਦੀ ਲੋੜ ਮੈਂ ਫਿਰ ਕਹਿੰਦਾ ਕਿ ਇਹ ਤੇਰੇ ਵਰਗੇ ਨੂੰ ਲੋੜ ਆ ਸਿਮਰਜੀਤ ਸਿੰਘ ਮਾਨ ਇਹ ਹਿੰਦੁਸਤਾਨੀ ਸ਼ੇਰ ਨੇ ਇਹ ਹਿੰਦੁਸਤਾਨੀ ਬੱਬਰ ਸ਼ੇਰ ਨੇ ਲੁਆਏ ਨੇ ਲੁਆਏ ਇਹ ਹਿੰਦੁਸਤਾਨੀ ਸ਼ੇਰ ਸੈਨਿਕ ਸ਼ੇਰ ਨੇ ਇਹ ਡਰਦੇ ਨਹੀਂ ਇਹ ਆਪਣੇ ਵਤਨ ਲਈ ਆਪਣੇ ਹਿੰਦੁਸਤਾਨ ਲਈ ਹਮੇਸ਼ਾ ਤਿਆਰ ਨੇ ਹਿੰਦੁਸਤਾਨ ਲਈ ਮੈਂ ਕਹਿੰਨਾ ਮੈਂ ਅਗਲਾ ਮੋਦੀ ਸਾਹਿਬ ਨੂੰ ਫਿਰ ਤਾਂ ਤੁਸੀਂ ਸੁਣਿਆ ਮਿੱਤਰ ਰੋੜਾ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਨੂੰ ਕਹਿ ਦਿੰਦਾ ਕਿ ਆਪਣਾ ਡੀਐਨਏ ਚੈੱਕ ਕਰਵਾਇਆ ਜਾਵੇ ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ ਕਿ ਪਾਕਿਸਤਾਨ ਦੇ ਉੱਤੇ ਇਹ ਸੱਤਵਾਦੀ ਹਮਲੇ ਤੋਂ ਬਾਅਦ ਇਲਜ਼ਾਮ ਲਗਾਉਣਾ ਠੀਕ ਨਹੀਂ ਆ ਕਿ ਜੋ 84 ਦੇ ਵਿੱਚ ਹੋਇਆ ਸੀ ਉਸ ਨੂੰ ਕਿਵੇਂ ਤੁਸੀਂ ਭੁੱਲ ਗਏ ਉਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਤਾਂ ਹੁਣ ਕਹਿੰਦੇ ਜੋ ਕੀਤਾ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਗਾਉਣਾ ਠੀਕ ਨਹੀਂ ਆ ਤਾਂ ਉਸ ਤੋਂ ਬਾਅਦ ਅਮਿਤ ਅਰੋੜਾ ਕਾਫੀ फडਕਦੇ ਹੋਏ ਨਜ਼ਰ ਆਏ ਨੇ ਤਾਂ ਆਖਿਰ ਇਹ ਹੁਣ ਸੋਸ਼ਲ ਮੀਡੀਆ ਦੇ ਉੱਤੇ ਜੰਗ ਕਦੋਂ ਤੱਕ ਚੱਲਦੀ ਆ